ਪੰਜਾਬ ਕਿਸਾਨ ਸਭਾ ਵੱਲੋਂ ਪ੍ਰਧਾਨ ਮੰਤਰੀ ਦਾ ਪੁਤਲਾ ਫੂਕਿਆ ਗਿਆ। ਜਾਣਕਾਰੀ ਮੁਤਾਬਕ ਡੱਲੇਵਾਲ ਵੱਲੋਂ ਮਰਨ ਵਰਤ ਤੇ ਬੈਠਣ ਮਗਰੋਂ ਹਮਾਇਤ ਦੇ ਵਿੱਚ ਆਏ ਪੰਜਾਬ ਕਿਸਾਨ ਸਭਾ ਵੱਲੋਂ ਹਮਾਇਤ ਕਰਦੇ ਹੋਏ ਪ੍ਰਧਾਨ ਮੰਤਰੀ ਦਾ ਪੁਤਲਾ ਫੂਕਿਆ ਗਿਆ। ਇਸ ਮੌਕੇ ਪੰਜਾਬ ਕਿਸਾਨ ਸਭਾ ਦੇ ਸੂਬਾ ਪ੍ਰਧਾਨ ਅਸ਼ੋਕ ਕੰਬੋਜ ਨੇ ਦੱਸਿਆ ਕਿ ਉਹ ਸੰਯੁਕਤ ਕਿਸਾਨ ਮੋਰਚੇ ਦੇ ਨਾਲ ਵੀ ਡਟ ਕੇ ਖੜ੍ਹੇ ਹਨ।
ਅੱਜ ਅਸੀਂ ਡੱਲੇਵਾਲ ਸਾਹਿਬ ਦਾ ਜਿਹੜਾ ਤੇਤੀ ਦਿਨ ਲਗਾਤਾਰ ਮਰਨ ਵਰਤ ਤੇ ਬੈਠੇ ਨੇ, ਕਿਸਾਨਾਂ ਦੀਆਂ ਮੰਗਾਂ ਨੂੰ, ਜਾਇਜ਼ ਮੰਗਾਂ ਨੂੰ ਲੈ ਕੇ, ਉਹਨਾਂ ਦੀ ਹਮਾਇਤ ਦੇ ਵਿੱਚ ਅੱਜ ਅਸੀਂ ਮੋਦੀ ਸਰਕਾਰ ਦਾ ਪੁਤਲਾ ਫੂਕਿਆ ਔਰ ਅਸੀਂ ਸੰਯੁਕਤ ਕਿਸਾਨ ਮੋਰਚੇ ਦੇ ਨਾਲ ਪੂਰੀ ਤਰ੍ਹਾਂ ਦੇ ਨਾਲ ਖੜੇ ਹਾਂ। ਔਰ ਅਗਲੀ ਕਾਲ ਜੋ ਸੰਯੁਕਤ ਕਿਸਾਨ ਮੋਰਚਾ ਦੇਵੇਗਾ, ਸਾਰੇ ਅਸੀਂ ਦੁਕਾਨਦਾਰਾਂ ਨੂੰ, ਸਾਰੀਆਂ ਜਥੇਬੰਦੀਆਂ ਨੂੰ, ਹੋਰ ਭਾਈਚਾਰੇ ਜਿਹੜੇ ਸਾਡੇ ਨਾਲ ਨੇ, ਕਿਉਂਕਿ ਕਿਸਾਨ ਦੇ ਨਾਲ ਹੀ ਸਾਰਾ ਕੰਮ ਚੱਲਦਾ, ਸਾਰੇ ਕਾਰੋਬਾਰ, ਸਾਰੇ ਦੁਕਾਨਾਂ, ਹਰੇਕ ਕੰਮ ਹੀ ਕਿਸਾਨਾਂ ਦੇ ਨਾਲ ਚੱਲਣਾ। ਸੋ ਮਦਦ ਕਰੋ, ਸਾਰੇ ਵੀਰਾਂ ਨੂੰ ਬੇਨਤੀ ਹੈ। ਮਜਬੂਰੀ ਹੈ ਹੁਣ ਅੱਜ ਜੇ ਬਾਜ਼ਾਰ ਬੰਦ ਹੈ, ਲਾਂਘਾ ਟਾਪੇ 'ਚ ਦਿੱਕਤ ਹੈ, ਸਾਡੇ ਦੁਕਾਨਦਾਰ ਵੀਰਾਂ ਨੂੰ ਵੀ ਦਿੱਕਤ ਹੈ। ਸਾਨੂੰ ਪਤਾ ਵੀ ਦੁਕਾਨ ਖੋਲਣਗੇ ਤਾਂ ਰੋਟੀ ਉਹਨਾਂ ਦੇ ਘਰੇ ਆਣੀ, ਇਸ ਗੱਲ ਦਾ ਸਾਨੂੰ ਵੀ ਪਤਾ ਹੈ। ਪਰ ਅਸੀਂ ਇਹ ਵੀ ਕਹਿੰਦੇ ਹਾਂ ਵੀ ਜੇ ਕਿਸਾਨ ਦਾ ਕੰਮ ਚੱਲੇਗਾ, ਕਿਸਾਨੀ ਚੱਲੇਗੀ, ਕਣਕ ਆਏਗੀ ਜਾਂ ਝੋਨਾ ਮੰਡੀਆਂ 'ਚ ਆਏਗਾ ਤਾਂ ਦੁਕਾਨਾਂ ਵੀ ਚੱਲਣਗੀਆਂ। ਸੋ ਅੱਜ ਸਮੇਂ ਦੀ ਲੋੜ ਹੈ, ਆਪਾਂ ਸਾਰੇ ਜਣੇ ਇਕੱਠੇ ਹੋ ਕੇ ਮੋਦੀ ਸਰਕਾਰ ਨੇ ਜਿਹੜੇ ਗਲਤ ਜਿਹੜੇ ਕਿਸਾਨਾਂ ਦੇ ਖਿਲਾਫ ਜਿਹੜੇ ਇਹਨਾਂ ਨੇ ਕਾਲੇ ਕਾਨੂੰਨ ਪਾਸ ਕੀਤੇ ਨੇ ਔਰ ਐਮਐਸਪੀ ਨਹੀਂ ਦੇ ਰਹੀ ਕਿਸਾਨਾਂ ਨੇ, ਉਹਦਾ ਡਟ ਕੇ ਆਪਾਂ ਵਿਰੋਧ ਕਰੀਏ ਔਰ ਆਪਾਂ ਸਾਰੇ ਇੱਕ ਹੋਈਏ, ਕਿਸਾਨ ਵੀ, ਮਜ਼ਦੂਰ ਵੀ। ਮਜ਼ਦੂਰਾਂ ਦਾ ਜਿਹੜਾ ਕਰਜ਼ਾ ਹੈ ਉਹ ਵੀ ਮਾਫ ਕੀਤਾ ਜਾਵੇ, ਕਿਸਾਨਾਂ ਦਾ ਕਰਜ਼ਾ ਵੀ ਮਾਫ ਕੀਤਾ ਜਾਵੇ। ਕਿਸਾਨਾਂ ਦੇ ਹਾਲਾਤ ਬਹੁਤ ਮਾੜੇ ਨੇ। ਸੋ ਸਾਰਿਆਂ ਨੂੰ ਬੇਨਤੀ, ਸਾਰੇ ਇਕੱਠੇ ਹੋ ਕੇ ਆਪਾਂ ਹੰਭਲਾ ਮਾਰੀਏ ਔਰ ਸੰਯੁਕਤ ਕਿਸਾਨ ਮੋਰਚਾ ਜਿਹੜਾ ਵੀ ਅੱਗੇ ਕਾਲ ਦੇਗਾ, ਜਿਵੇਂ ਵੀ ਅਸੀਂ ਸਾਰੀ ਜਥੇਬੰਦੀ, ਸਾਰੇ ਸਾਥੀ, ਸਾਡੇ ਸੁਖਚੈਨ ਵੀਰ ਜੀ ਵੀ ਆਏ ਨੇ, ਹੋਰ ਸਾਡੇ ਸਾਥੀ ਨੇ, ਸਾਰੇ ਅਸੀਂ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਤੇ ਪਹਿਰਾ ਦੇਵਾਂਗੇ, ਜੋ ਵੀ ਅਗਲਾ ਪ੍ਰੋਗਰਾਮ ਹੋਏਗਾ।
ਅੱਜ ਪੰਜਾਬ ਕਿਸਾਨ ਸਭਾ ਵੱਲੋਂ ਜੋ ਇਹ ਸਾਡੇ ਦੇਸ਼ ਦੇ ਜਿਹੜੇ ਹੁਕਮਰਾਨ ਨੇ, ਉਹਨਾਂ ਦੇ ਰੋਸ ਵਾਸਤੇ ਜਿਹੜਾ ਇਹ ਪੁਤਲਾ ਫੂਕਿਆ ਜਾ ਰਿਹਾ ਹੈ, ਕਿਉਂਕਿ ਸਾਡੇ ਕਿਸਾਨ ਯੂਨੀਅਨਾਂ ਨੇ ਇਹਨਾਂ ਦੀਆਂ ਬੜੀਆਂ ਤਰਲੇ ਮਿੰਨਤਾਂ ਕੀਤੀਆਂ ਕਿ ਤੁਸੀਂ ਕਾਰਪੋਰੇਟਾਂ ਦੇ ਵੱਲ ਵੇਖ ਰਹੇ ਹੋ, ਕਿਸਾਨਾਂ ਵੱਲ ਵੀ ਵੇਖੋ। ਜਿਹੜਾ ਕਿਸਾਨ ਹੈ ਉਹ ਦੇਸ਼ ਦੇ ਰੀੜ੍ਹ ਦੀ ਹੱਡੀ ਹੈ। ਅਗਰ ਕਿਸਾਨੀ ਨਹੀਂ ਚੱਲੇਗੀ ਤਾਂ ਦੇਸ਼ ਬਿਲਕੁਲ ਨਹੀਂ ਚੱਲੇਗਾ, ਜੀਡੀਪੀ ਡਾਊਨ ਹੋਏਗੀ ਔਰ ਕਿਸੇ ਤਰ੍ਹਾਂ ਦਾ ਵਪਾਰ ਕੋਈ ਨਹੀਂ ਚੱਲੇਗਾ। ਤੋ ਇਸ ਕਰਕੇ ਡੱਲੇਵਾਲ ਸਾਹਿਬ ਅਤੇ ਸਾਰੀਆਂ ਹੀ ਜਥੇਬੰਦੀਆਂ ਨੇ ਸਾਡੀ ਐਮਐਸਪੀ ਦੀ ਇੱਕ ਮੰਗ ਕੀਤੀ ਕਿ ਸਾਡੀਆਂ ਜਿੰਨੀਆਂ ਵੀ ਫਸਲਾਂ ਨੇ ਉਹਨਾਂ ਤੇ ਐਮਐਸਪੀ ਦਿੱਤੀ ਜਾਵੇ, ਕਿਉਂਕਿ ਮੈਕਸੀਮਮ ਜਿਹੜਾ ਸਪੋਰਟ ਪ੍ਰਾਈਸ ਹੈ ਉਹਦੇ ਮੁਤਾਬਕ ਹਰ ਇੱਕ ਚੀਜ਼ ਵਿਕਦੀ ਹੈ। ਤੁਸੀਂ ਬਾਜ਼ਾਰ ਦੇ ਵਿੱਚ ਇੱਕ ਪੈਨ ਵੀ ਲੈਣਾ ਜਾਓ ਨਾ, ਤਾਂ ਪੈਨ ਵੀ ਤੁਹਾਨੂੰ ਅਗਲਾ ਦਸ ਰੁਪਏ ਕਹੇਗਾ ਤਾਂ ਦਸ ਦਾ ਹੀ ਦੇਵੇਗਾ, ਤੁਸੀਂ ਉਹਨੂੰ ਅੱਠ ਰੁਪਏ ਕਹੋਗੇ ਨਹੀਂ ਦੇਵੇਗਾ।
ਕਿਸਾਨਾਂ ਦੀਆਂ ਬਿਲਕੁਲ ਜਾਇਜ਼ ਮੰਗਾਂ ਨੇ ਔਰ ਉਹ ਜਾਇਜ਼ ਮੰਗਾਂ ਇਹਨਾਂ ਨੂੰ, ਸਾਡੇ ਹੁਕਮਰਾਨਾਂ ਨੂੰ ਮੰਨਣੀਆਂ ਚਾਹੀਦੀਆਂ ਨੇ। ਹਰ ਕਿਤੇ ਜਿਹੜੀ ਕਾਰਪੋਰੇਟਾਂ ਤੇ ਜੋ ਦੇਸ਼ ਦਾ ਖਜ਼ਾਨਾ ਲੁਟਾਇਆ ਜਾ ਰਿਹਾ ਹੈ, ਚੌਦਾਂ ਲੱਖ ਕਰੋੜ ਰੁਪਈਆ ਅਡਾਨੀ ਅੰਬਾਨੀ ਦਾ ਜਿਹੜਾ ਹੈ ਉਹਨਾਂ ਨੂੰ ਮਾਫ ਕੀਤਾ ਗਿਆ। ਉਹ ਕਿ ਐਨਪੀਏ ਖਾਤੇ ਸੀ, ਉਹ ਕੋਈ ਮਾੜੇ ਮੋਟੇ ਨਹੀਂ, ਉਹਨਾਂ ਦਾ ਬੜਾ ਵੱਡਾ ਵਪਾਰ ਹੈ, ਬੜਾ ਵੱਡਾ ਸਭ ਕੁਝ ਉਹਨਾਂ ਨੂੰ ਵੇਚਿਆ ਜਾ ਰਿਹਾ ਦੇਸ਼ ਦਾ। ਤੋ ਅਸੀਂ ਮੋਦੀ ਔਰ ਅਮਿਤ ਸ਼ਾਹ ਦੋ ਬੰਦੇ ਨੇ ਜਿਹੜੇ ਕਿਸੇ ਦੂਜੇ ਬੰਦੇ ਦੀ ਗੱਲ ਨਹੀਂ ਸੁਣਦੇ ਔਰ ਨਾ ਹੀ ਕਿਸੇ ਦੀ ਗੱਲ ਕਰਦੇ ਨੇ। ਔਰ ਦੇਸ਼ ਦਾ ਕਿਸਾਨ ਜਦੋਂ ਮਰ ਰਿਹਾ ਹੈ ਤਾਂ ਇਸ ਕਰਕੇ ਦੇਸ਼ ਵੀ ਬੇੜਾ ਗਰਕ ਹੋ ਰਿਹਾ ਹੈ, ਕਿਸਾਨ ਕਰਜ਼ਾਈ ਹੋ ਰਿਹਾ, ਮਜ਼ਦੂਰ ਕਰਜ਼ਾਈ ਹੋ ਰਿਹਾ, ਛੋਟਾ ਵਪਾਰੀ ਕਰਜ਼ਾਈ ਹੋ ਰਿਹਾ ਹੈ। ਤਾਂ ਇਸ ਕਰਕੇ ਕਿਸਾਨ ਜਿਹੜੇ ਨੇ ਉਹ ਖੁਦਕੁਸ਼ੀਆਂ ਦੇ ਰਾਹ ਪਏ ਨੇ, ਕਿਉਂਕਿ ਉਹਨਾਂ ਦੀ ਆਮਦਨ ਦਾ ਕੋਈ ਹੋਰ ਜ਼ਰੀਆ ਨਹੀਂ। ਤੇ ਜੇ ਸਾਡੀ ਐਮਐਸਪੀ ਸਾਨੂੰ ਦਿੱਤੀ ਜਾਵੇ ਔਰ ਸਵਾਮੀਨਾਥਨ Report ਜੋ ਸਰਕਾਰ ਕਹਿ ਕੇ ਆਈ ਸੀ ਉਹ ਲਾਗੂ ਕੀਤੀ ਜਾਵੇ, ਤਾਂ ਅੱਜ ਕਿਸਾਨ ਦਾ ਜਿਹੜਾ ਉਹਨਾਂ ਨੂੰ ਸਹੀ ਮੁੱਲ ਮਿਲੇ ਔਰ ਕਿਸਾਨ ਵੀ ਆਪਣੇ ਬੱਚਿਆਂ ਦਾ ਸਹੀ ਪਾਲਣ ਪੋਸ਼ਣ ਕਰ ਸਕੇ। ਅੱਜ ਕਿਸਾਨ ਤੇ ਮਜ਼ਦੂਰ ਔਰ ਛੋਟਾ ਵਪਾਰੀ ਬਿਲਕੁਲ ਬੈਂਕਾਂ ਦੀਆਂ ਲਿਮਟਾਂ ਬਣਾ ਕੇ, ਬੈਂਕਾਂ ਦੀ ਉਲਟਾ ਪੁਲਟੀਆਂ ਕਰ ਕਰਾ ਕੇ, ਕਰਜ਼ੇ ਚੁੱਕ ਕੇ ਆਪਣਾ ਉਲਟ ਪੁਲਟ ਕਰ ਰਹੇ ਨੇ, ਕਿਸੇ ਤਰ੍ਹਾਂ ਦਾ ਉਹਨਾਂ ਨੂੰ ਕੋਈ ਲਾਭ ਨਹੀਂ ਹੋ ਰਿਹਾ। ਤੋ ਇਸ ਕਰਕੇ ਬੇਨਤੀ ਹੈ ਕਿ ਪਹਿਲ ਦੇ ਆਧਾਰ ਤੇ ਪਹਿਲਾਂ ਤਾਂ ਕਿਸਾਨਾਂ ਮਜ਼ਦੂਰਾਂ ਦਾ ਜੋ ਵੀ ਚੜਿਆ ਕਰਜ਼ਾ ਉਹ ਸਾਰਾ ਇੱਕ ਵਾਰੀ ਮਾਫ ਕੀਤਾ ਜਾਵੇ ਔਰ ਉਸ ਤੋਂ ਬਾਅਦ ਜਿਹੜਾ ਸਹੀ ਉਹਨਾਂ ਨੂੰ ਉਚਿਤ ਭਾਅ ਦਿੱਤਾ ਜਾਵੇ ਔਰ ਕਿਸਾਨਾਂ ਦੀ ਜਿਹੜੀ ਹੈ ਦੇਖ ਰੇਖ ਕੀਤੀ ਜਾਵੇ, ਤਾਂ ਹੀ ਦੇਸ਼ ਜਿਹੜਾ ਉਹ ਅੱਗੇ ਵਧ ਸਕਦਾ, ਨਹੀਂ ਤਾਂ ਦੇਸ਼ ਨੂੰ ਬਿਲਕੁਲ ਇਹ ਦੋ ਬੰਦੇ ਕੰਗਾਲ ਕਰਕੇ ਰੱਖ ਦੇਣਗੇ। ਸੋ ਇਹ ਮੇਰੀ ਬੇਨਤੀ ਹੈ ਕਿ ਸਾਰੇ ਦੇਸ਼ ਦੇ ਵੱਲ ਵੇਖ ਕੇ, ਜੇ ਗੁਜਰਾਤ ਦੇ ਵਿੱਚ ਸਾਰਾ ਕੁਝ ਦਿੱਤਾ ਜਾ ਰਿਹਾ ਔਰ ਬਾਕੀ ਸਟੇਟਾਂ ਦੇ ਵਿੱਚ ਸਾਰਾ ਜਿੱਥੇ ਜਿੱਥੇ ਸਰਕਾਰਾਂ ਨੇ, ਬੀਜੇਪੀ ਦੀ ਸਰਕਾਰ ਹੈ, ਉੱਥੇ ਬੜੇ ਪੈਕੇਜ ਦਿੱਤੇ ਜਾ ਰਹੇ ਨੇ, ਤੇ ਜਿਹੜਾ ਪੰਜਾਬ ਦੇ ਨਾਲ ਐਡਾ ਕੁ ਮਾੜਾ ਵਿਹਾਰ ਕੀਤਾ ਜਾ ਰਿਹਾ, ਪੰਜਾਬ ਨੂੰ ਬਿਲਕੁਲ ਮਾਰਨ ਤੇ ਤੁਲੇ ਹੋਏ ਨੇ। ਤੇ ਪੰਜਾਬ ਹੀ ਹਰ ਕੰਮ ਦੇ ਵਿੱਚ ਅੱਗੇ ਆਉਂਦਾ ਔਰ ਪੰਜਾਬ ਹੀ ਹਰ ਥਾਂ ਤੇ ਡਟ ਕੇ ਖੜਦਾ। ਤੇ ਪੰਜਾਬ ਨੂੰ ਨਾ ਸੰਭਾਲਿਆ ਤਾਂ ਮੋਦੀ ਸਾਹਿਬ ਦੇਸ਼ ਵੀ ਨਹੀਂ ਸੰਭਲੇਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਰਕਾਰ ਇਹ ਖਾਲਸਾ ਜਥੇਬੰਦੀ ਵੱਲੋਂ ਅਸੀਂ ਕਿਸਾਨ ਪੰਜਾਬ ਕਿਸਾਨ ਸਭਾ ਦੀ ਹਮਾਇਤ 'ਚ, ਡੱਲੇਵਾਲ ਦੀ ਹਮਾਇਤ 'ਚ ਅੱਜ ਜਿਹੜਾ ਮੋਦੀ ਦਾ ਪੁਤਲਾ ਫੂਕਿਆ, ਇਹਨਾਂ ਨੂੰ ਪੂਰਨ ਹਮਾਇਤ ਹੈ। ਨਾਲ ਹੀ ਮੈਂ ਇੱਕ ਗੱਲ ਇੱਥੇ ਕਲੀਅਰ ਕਰ ਦੇਣਾ ਚਾਹੁੰਦਾ, ਪਿਛਲੀ ਵਾਰੀ ਜਦੋਂ ਦਿੱਲੀ ਦੇ ਬੂਹੇ ਤੇ ਮੋਰਚਾ ਲੱਗਿਆ ਸੀ, ਹਿੰਦੁਸਤਾਨ ਦਾ ਪ੍ਰਧਾਨ ਮੰਤਰੀ, ਵੇਖੋ ਕਿ ਹਿੰਦੁਸਤਾਨ ਦਾ ਪ੍ਰਧਾਨ ਮੰਤਰੀ ਨੇ ਕਿਹਾ ਸੀ ਵੀ ਮੈਂ ਐਮਐਸਪੀ ਲਾਗੂ ਕਰ ਦਿਆਂਗਾ। ਵੇਖੋ, ਜਿਸ ਦੇਸ਼ ਦਾ ਪ੍ਰਧਾਨ ਮੰਤਰੀ ਲਿਖਤੀ ਰੂਪ ਝੂਠ ਮਾਰ ਸਕੇ, ਤੁਸੀਂ ਵੇਖੋ ਉਸ ਦੇਸ਼ 'ਚ ਰਹਿਣ ਦਾ ਹੱਕ ਹੈਗਾ? ਪ੍ਰਧਾਨ ਮੰਤਰੀ ਝੂਠ ਮਾਰ ਰਿਹਾ ਹੈ। ਪ੍ਰਧਾਨ ਮੰਤਰੀ ਕਿਸਾਨਾਂ ਨੂੰ ਕਹਿ ਰਿਹਾ ਹੈ ਵੀ ਤੁਹਾਨੂੰ ਐਮਐਸਪੀ ਵੀ ਦਿਆਂਗੇ। ਅੱਜ ਫਿਰ ਸਾਡਾ ਇੱਕ ਬਾਪੂ ਮਰਨ ਵਰਤੇ ਬੈਠਾ। ਅੱਜ ਇਹ ਗੱਲ ਨਹੀਂ ਚੱਲੀ ਵੀ ਬਾਪੂ ਮਰਨ ਵਰਤੇ ਕਿਉਂ ਬੈਠਾ ਹੈ, ਅੱਜ ਇੱਕ ਗੱਲ ਚੱਲ ਰਹੀ ਹੈ ਵੀ ਬਾਪੂ ਦਾ ਵਰਤ ਤੁੜਾਉਣਾ ਕਿਵੇਂ ਹੈ। ਪਰ ਇੱਕ ਮੈਂ ਜ਼ਰੂਰ ਦੱਸ ਦੇਣਾ ਚਾਹੁੰਦਾ, ਜਦੋਂ ਵੀ ਗੁਰਸਿੱਖਾਂ ਨੇ ਜਾਂ ਪੰਜਾਬ ਦੇ ਬਜ਼ੁਰਗਾਂ ਨੇ ਕੋਈ ਪ੍ਰਣ ਕੀਤਾ ਨਾ, ਉਹ ਪ੍ਰਣ ਸਰੀਰ ਦੇ ਨਾਲ ਨਿਭਾਇਆ ਹੈ। ਜੇ ਉਹਨਾਂ ਨੇ ਪ੍ਰਣ ਕੀਤਾ ਹੈ, ਉਹਨਾਂ ਦੀ ਸ਼ਹਾਦਤ ਪੱਕੀ ਹੈ, ਜੇਕਰ ਇਹ ਸਰਕਾਰਾਂ ਨਾ ਟਲੀਆਂ। ਤੇ ਜੇਕਰ ਉਹਨਾਂ ਦੀ ਸ਼ਹਾਦਤ ਹੋ ਗਈ, ਤੇ ਇੱਕ ਗੱਲ ਮੇਰੀ ਕੰਨ ਖੋਲ ਕੇ ਸੁਣ ਲੈਣ ਬੀਜੇਪੀ ਦੇ ਪੰਜਾਬ ਦੇ ਲੀਡਰ, ਤੇ ਤੁਹਾਨੂੰ ਅਸੀਂ ਘਰੇ ਸੌਣ ਨਹੀਂ ਦੇਣਾ, ਕਿਉਂਕਿ ਅੱਜ ਨਾ ਘਰੋਂ ਨਿਕਲਣ ਨਹੀਂ ਦੇਣਾ। ਇਹਨਾਂ ਦਾ ਉਹ ਹਸ਼ਰ ਕਰਾਂਗੇ ਜਿਹੜਾ ਆਉਣ ਵਾਲੀ ਦੁਨੀਆ ਵੀ ਯਾਦ ਰੱਖੂਗੀ। ਮੇਰੀ ਇੱਕੋ ਬੇਨਤੀ ਹੈ ਪੰਜਾਬ ਦੇ ਬੀਜੇਪੀ ਦੇ ਲੀਡਰਾਂ ਨੂੰ, ਇੱਥੇ ਵੀ ਪੰਜਾਬ ਦੇ ਜ਼ਿਲ੍ਹੇ ਦੇ ਪ੍ਰਧਾਨ ਹੀ ਬੈਠੇ ਨੇ, ਮੇਰੀ ਇੱਕ ਬੇਨਤੀ, ਹੁਣ ਨਿਕਲ ਪਾਓ, ਚੰਗੀ ਗੱਲ ਹੈ, ਤੇ ਬਾਅਦ ਚ ਜਦੋਂ ਅਸੀਂ ਚੀਕਾਂ ਕਢਾਈਆਂ ਤੇ ਫਿਰ ਤੁਹਾਨੂੰ ਰਸਤਾ ਨਹੀਂ ਮਿਲਣਾ। ਮੇਰੀ ਇੱਕੋ ਬੇਨਤੀ ਹੈ ਵੀ ਜਿੰਨੇ ਵੀ ਪੰਜਾਬ ਦੇ ਬੀਜੇਪੀ ਲੀਡਰ ਨੇ, ਇੱਕੋ ਗੱਲ ਜਿਹੜੀ ਅਸੀਂ ਕਹਿ ਤੀ ਉਹ ਕਰਾਂਗੇ ਜ਼ਰੂਰ। ਜੇ ਬਾਪੂ ਨੂੰ ਕੁਝ ਹੋ ਗਿਆ ਤੇ ਤੁਹਾਨੂੰ ਇੱਥੇ ਰਹਿਣ ਜੋਗਾ ਨਹੀਂ ਛੱਡਣਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।